ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। ਸਾਡੇ Gurleen Mehra ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ, ਸਾਰੇ ਠੀਕ ਹੋਵੋਗੇ, ਆਬਾਦ ਰਹੋਗੇ।
ਹਾਂਜੀ, ਤੁਸੀਂ ਮੇਰੇ ਹਸਬੰਡ ਬਾਰੇ ਪੁੱਛ ਰਹੇ ਸੀ ਜੀ। ਆਹ ਦੇਖੋ ਜੀ ਮੇਰੇ ਹਸਬੰਡ ਮੇਰੇ ਨਾਲ। ਤੇ ਅੱਜ ਅਸੀਂ ਚੱਲੇ ਹਾਂ ਜੀ ਮਾਤਾ ਦੇ ਮੱਥਾ ਟੇਕਣ, ਕਿਉਂਕਿ ਇਹਨਾਂ ਕੋਲੇ ਟਾਈਮ ਬਹੁਤ ਘੱਟ ਹੁੰਦਾ, ਇਸ ਕਰਕੇ ਜੀ ਅਸੀਂ ਘੱਟ ਹੀ ਜਾਂਦੇ ਹਾਂ ਜੀ ਕਿਤੇ। ਤੇ ਇਹਨਾਂ ਨੂੰ ਵੈਸੇ ਵੀ ਇਹ ਵੀਡੀਓ 'ਚ ਘੱਟ ਹੀ ਆਉਂਦੇ ਨੇ ਜੀ। ਵੈਸੇ ਨਾ ਹੀ ਇਹ ਘਰੇ ਹੁੰਦੇ, ਜਲਦੀ ਚਲੇ ਜਾਂਦੇ ਸੁਬੇ, ਤੇ ਰਾਤ ਨੂੰ ਵੀ ਥੋੜਾ ਲੇਟ ਹੀ ਆਉਂਦੇ ਆ। ਕਈ ਵਾਰੀ ਸਵਾਰੀ ਦੂਰ ਦੀ ਹੁੰਦੀ ਆ ਤਾਂ ਹਨੇਰਾ ਵੀ ਹੋ ਜਾਂਦਾ ਜੀ ਇਹਨਾਂ ਨੂੰ। ਤੇ ਆਪਾਂ ਚੱਲਦੇ ਆ ਜੀ ਮਾਤਾ ਦੇ ਮੱਥਾ ਟੇਕਣ, ਤੁਹਾਨੂੰ ਵੀ ਲੈ ਕੇ ਚੱਲਦੇ ਆ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਕਿਹੜੀ ਮਾਤਾ ਦੇ ਆਪਾਂ ਜਾ ਰਹੇ ਹਾਂ?
ਸ਼ੀਤਲਾ ਮਾਤਾ ਜੀ।
ਆਪਾਂ ਜਾ ਰਹੇ ਹਾਂ ਜੀ ਸ਼ੀਤਲਾ ਮਾਤਾ ਦੇ ਮੱਥਾ ਟੇਕਣ, ਜਿਹੜਾ ਜੀ ਆਪਣੇ ਨੇੜੇ ਹੀ ਹੈ ਇੱਥੇ ਸੰਗਰੂਰ ਕੋਲੇ। ਤੇ ਆਪਣੀ ਬੜੀ ਤਮੰਨਾ ਕਿ ਨੈਣਾ ਦੇਵੀ ਵੀ ਜਾਣ ਦੀ। ਚਲੋ ਦੇਖਦੇ ਹਾਂ ਜੀ ਆਪਾਂ ਨੂੰ ਮਾਤਾ ਕਦੋਂ ਬੁਲਾਉਂਦੀ ਹੈ ਤੇ ਆਪਾਂ ਨੈਣਾ ਦੇਵੀ ਵੀ ਜ਼ਰੂਰ ਚੱਲਾਂਗੇ ਜੀ। ਹਾਂਜੀ, ਇਹ ਜਿਹੜਾ ਰੋਡ ਆ ਜੀ ਸਾਡੇ ਅਸਲੀ ਪਿੰਡ, ਜਿਹੜਾ ਸਾਡਾ ਜੱਦੀ ਪਿੰਡ ਆ ਜੀ, ਉਧਰ ਨੂੰ ਜਾ ਰਹੀ ਹੈ ਜੀ। ਉੱਥੇ ਵੀ ਤੁਹਾਨੂੰ ਕਿਸੇ ਦਿਨ ਲੈ ਕੇ ਜ਼ਰੂਰ ਚੱਲਾਂਗੇ ਜੀ ਤੇ ਉੱਥੇ ਦੀ ਵੀ ਵੀਡੀਓ ਆਪਾਂ ਪਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਜ਼ਰੂਰ ਦੇਖਿਓ ਜੀ। ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀਗਾ, ਅਸੀਂ ਪਹਿਲਾਂ ਅੱਗੇ ਸਿੱਧਾ ਲੰਘ ਗਏ ਸੀਗੇ ਤੇ ਉਧਰੋਂ ਫਿਰ ਵਾਪਸ ਆਏ ਹਾਂ ਅਸੀਂ ਮੁੜ ਕੇ ਜੀ।
ਕਿਹੜੇ ਪਿੰਡੋਂ ਆਏ?
ਅਸੀਂ ਫੈਜ਼ਗੜ੍ਹੋਂ ਆਏ।
ਹੈਂ?
ਇੱਥੋਂ ਫੈਜ਼ਗੜ੍ਹੋਂ ਹੀ।
ਅੱਛਾ, ਫੈਜ਼।
ਹਾਂਜੀ, ਇਹ ਰਸਤੇ 'ਚ ਜਾ ਰਹੇ ਸੀਗੇ, ਧੁੱਪ ਜ਼ਿਆਦਾ ਕਰਕੇ ਫਿਰ ਆਪਾਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆ ਸੀ ਜੀ। ਤੇ ਆਪਾਂ ਮੰਦਿਰ ਪਹੁੰਚ ਚੁੱਕੇ ਹਾਂ ਜੀ। ਤੇ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ ਤੇ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਜੀ। ਮੰਦਿਰ ਦਾ ਕੰਮ ਚੱਲ ਰਿਹਾ ਸੀ ਜੀ। ਮੰਦਿਰ ਨੂੰ ਨਾ ਸਾਰੇ ਉੱਚੇ ਕਰਕੇ ਬਣਾ ਰਹੇ ਆ, ਪਹਿਲਾਂ ਨੀਵੇਂ ਸੀ ਤੇ ਹੁਣ ਉੱਚਾ ਕਰਕੇ ਜੀ ਬਣਾ ਰਹੇ ਨੇ ਜੀ।
ਉੱਪਰ ਉੱਪਰ ਦੀ ਆ ਜਾ ਨਾ, ਉਰੇ ਨੂੰ ਇੱਧਰ ਉੱਪਰ ਉੱਪਰ ਦੀ ਆ ਜਾ, ਉਰੇ ਦੀ ਜਾ।
ਨਾ, ਹਟ ਜਾ। ਲੈ ਦੇ ਯਾਰ।
ਅੰਦਰ ਹੀ ਚੱਲ।
ਹਮੇਸ਼ਾ ਲਿਫਾਫਾ ਐਂ ਕਰ ਦਿੰਦੇ ਨੇ। ਠੀਕ ਹੈ। ਉਹੀ ਗੱਲ ਹੈ ਜੀ, ਹਰੇਕ ਆਪੋ ਆਪਦੇ ਦੂਰ ਤੋਂ ਏਰੀਏ ਦਾ ਪਤਾ ਹੁੰਦਾ, ਲਵੇ ਵਾਲਿਆਂ ਨੂੰ ਪਤਾ ਨਹੀਂ ਹੁੰਦਾ।
ਹਾਂ,
ਮਾਸਤੂਆਣੇ ਅੰਮ੍ਰਿਤਸਰ ਤੋਂ ਇੰਨੇ ਆਉਂਦੇ ਨੇ।
ਜਿਵੇਂ ਹੁਣ ਅਸੀਂ ਮਾਸਤੂਆਣੇ ਆ, ਹਾਂਜੀ, ਉਹ ਤੋਂ ਇੰਨੇ ਦੂਰੋਂ ਦੂਰੋਂ ਆਉਂਦੇ ਨੇ ਤੇ ਅਸੀਂ ਨੇੜੇ ਹੁੰਦੇ ਹਾਂ, ਸਾਤੋਂ ਇੰਨਾ ਜਾਇਆ ਨਹੀਂ ਜਾਂਦਾ
ਬਹੁਤ ਆਉਂਦੇ ਨੇ। ਆ
ਆ ਇਹ ਤੇ
ਹੈਗਾ।
ਨਾਲੇ ਲਾ ਹੀ ਆਇਆ ਧੂਰੀ ਦੇ
ਖਿਚਾ ਲਈਆਂ,
ਹਾਂਜੀ ਹਾਂਜੀ।
ਲਾਗੇ ਹੀ। ਹਾਂ, ਬੜੀ ਬੜੀ ਦੂਰੋਂ ਆਉਂਦੇ ਇਹ ਫਿਰ।
ਆ ਇੱਥੇ ਖਿਚਾ ਲਾ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇੱਥੋਂ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਜੀ ਮੱਥਾ ਟੇਕਣ, ਤੇ ਅਸੀਂ ਵੀ ਪਹਿਲੀ ਵਾਰ ਗਏ ਸੀ ਫਸਟ। ਲੱਗ ਗਿਆ ਨਾ ਲੋਕ ਦਾ।
ਮਾਂ ਕਸਮ ਹੁਣ ਨਹੀਂ ਪਤਾ।
ਨਵਜੋਤ ਇੰਨਾ ਸ਼ਰਾਰਤੀ ਹੈ ਜੀ, ਜਦੋਂ ਮੈਂ ਲੌਕ ਖੋਲਦੀ ਨਾ ਸ਼ੀਸ਼ੇ ਵਿੱਚ ਦੀ ਦੇਖ ਲੈਂਦਾ ਵਾ। ਪਤਾ ਨਹੀਂ ਗੁਰਲੀਨ, ਤੈਨੂੰ ਲੱਗ ਗਿਆ ਨਾ ਪਤਾ?
ਸਾਨੂੰ ਤਾਂ ਕੱਦਾ ਪਤਾ।
ਆਹ
ਪਤਾ ਗੁਰਲੀਨ ਤੁਹਾਨੂੰ ਲੌਕ ਦਾ?
ਆਂਦੇ ਸੰਤ ਕਦੋਂ ਦਾ।
ਦੇਖ ਲਓ, ਮੈਂ ਨਾ ਲੌਕ ਲਾ ਕੇ ਰੱਖਿਆ ਪਰ ਇਹਨਾਂ ਨੂੰ ਫਿਰ ਵੀ ਪਤਾ ਜੀ।
ਨਹੀਂ, ਮੈਂ ਰੋਜ਼ ਟਰਾਈ ਕਰਕੇ ਦੇਖਦਾ ਸੀ ਇੱਕ ਅੱਖਰ, ਇੱਕ ਕੱਲ ਪਰਸੋਂ ਜੇ ਸਹੀ ਅੱਖਰ ਹੋ ਗਏ।
ਪਰਸੋਂ ਦੇ ਕਿਉਂ ਸਹੀ ਹੋ ਗਏ? ਮੇਰੇ ਵਾਲੇ ਫੋਨ ਚੋਂ ਦੇਖੇ ਨੇ
ਨਾ ਨਾ।
ਤੁਸੀਂ ਡਿਲੀਟ ਨਹੀਂ ਸੀ ਕੀਤੇ?
ਜਿਹੜੇ ਡਾਇਲ ਕੀਤੇ।
ਇਹਨਾਂ ਤੋਂ ਜੀ ਜਿੰਨੇ ਮਰਜ਼ੀ ਫੋਨ ਦੇ ਲੋਕ ਲਾ ਲਓ, ਇਹ ਪਤਾ ਨਹੀਂ ਇਹਨਾਂ ਨੂੰ ਕਿਵੇਂ ਪਤਾ ਲੱਗ ਜਾਂਦਾ। ਉਦੋਂ ਹੀ ਪਤਾ ਲੱਗਦਾ ਜਦੋਂ ਕਹਿਣਗੇ ਸਾਨੂੰ ਤਾਂ ਲੋਕ ਪਤਾ ਸੀ। ਹਾਂਜੀ, ਉੱਥੇ ਬਾਹਲਾ ਟਾਈਮ ਨਹੀਂ ਲੱਗਿਆ ਜੀ, ਆਪਾਂ 1.5-2 ਘੰਟਿਆਂ 'ਚ ਹੀ ਵਾਪਸ ਆ ਗਏ ਜੀ ਮੰਦਰ ਤੋਂ ਮੱਥਾ ਟੇਕ ਕੇ ਜੀ। ਤੇ ਇੱਧਰ ਨਾਨਕਿਆਣਾ ਗੁਰਦੁਆਰਾ।
ਨਾ ਨਵਜੋਤ ਹਟ ਜਾ। ਚਲੀ ਬੱਤਾ ਵੀੜੋ ਬੱਤਾ
ਕੀ ਆ?
ਬੱਤਾ ਪੀ ਲੈ ਬੱਤਾ।
ਹਾਂਜੀ, ਸਾਹਮਣੇ ਗੁਰਦੁਆਰਾ ਸਾਹਿਬ ਆ ਨਾਨਕਿਆਣਾ, ਨਾਨਕਿਆਣਾ ਸਾਹਿਬ ਗੁਰਦੁਆਰਾ ਜੀ। ਤੇ ਗੁਰਲੀਨ ਨਾ ਮੰਮੀ ਨਾਲ ਬਾਜ਼ਾਰ ਗਈ ਸੀ ਤੇ ਮੰਮੀ ਉੱਥੇ ਗੁਰਲੀਨ ਨੂੰ ਕਹਿੰਦੀ, ਗੁਰਲੀਨ ਤੂੰ ਬੱਤਾ ਪੀਣਾ? ਗੁਰਲੀਨ ਘਰੇ ਆ ਕੇ ਕਹਿੰਦੀ, ਮੰਮੀ ਬੱਤਾ ਕੀ ਹੁੰਦਾ? ਬੀਬੀ ਉੱਥੇ ਕਹੇਗੀ ਬੱਤਾ ਪੀਣਾ, ਬੱਤਾ ਪੀਣਾ। ਤੇ ਤਾਂ ਮੈਂ ਉਹਨੂੰ ਹੱਸਦੀ ਸੀ ਵੀ ਗੁਰਲੀਨ ਬੱਤਾ ਪੀ ਲੈ, ਇਹਨੂੰ ਬੱਤਾ ਕਹਿੰਦੇ ਹੁੰਦੇ ਆ।
ਇਹ ਯਾਰ ਜਾਨੀ।
ਆਇਓ ਜੀ, ਤੁਸੀਂ ਵੀ ਪੀ ਲਓ। ਆਇਓ ਜੀ, ਤੁਸੀਂ ਵੀ ਪੀ ਲਓ।
ਹਾਂਜੀ, ਆਪਾਂ ਮੱਥਾ ਟੇਕ ਆਏ ਜੀ ਮਾਤਾ ਦੇ ਤੇ ਆਪਾਂ ਘਰੇ ਪਹੁੰਚ ਗਏ ਹਾਂ ਜੀ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਆਪਾਂ ਛੋਟੇ ਜਿਹੇ ਬਲੌਗ ਬਣਾਇਆ ਸੀ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।